ਇਸ ਫੰਕਸ਼ਨ ਨੂੰ ਸ਼ੁਰੂ ਕਰਨ ਦੀ ਇਜਾਜ਼ਤ ਚਾਹਾਂਗਾ ਸਾਡੇ ਅੱਜ ਦੇ ਮੁੱਖ ਮਹਿਮਾਨ ਤੇ ਵਿਸ਼ੇਸ਼ ਮਹਿਮਾਨ ਵੱਲੋਂ, ਗਿੱਲ ਸਾਹਿਬ ਵੱਲੋਂ ਤੇ ਬੰਸ ਸਾਹਿਬ ਵੱਲੋਂ। Thank you very much, sir. ਇਹ ਜੋ ਪ੍ਰੋਗਰਾਮ ਹੈ, ਇਹ Supan Udari ਚੈਨਲ ਦੇ ਸੰਚਾਲਕ ਸਤਪਾਲ ਮਾਨ ਜੀ, ਜੋ ਕਿ ਸਾਡੇ ਸਾਹਮਣੇ ਬੈਠੇ ਨੇ ਚੇਅਰ ਤੇ, ਉਹਨਾਂ ਦਾ ਹੀਲਾ ਵਸੀਲਾ ਹੈ, ਉਹਨਾਂ ਨੇ ਤਿਆਰ ਕੀਤਾ, ਕਿਉਂਕਿ ਰੂਪਚੰਦ ਸ਼ਰਮਾ ਜੀ ਸਾਡੇ ਸਾਹਿਤ ਜਾਗਰਤੀ ਸਭਾ ਦੇ ਪ੍ਰੌੜ੍ਹ ਤੇ ਪੁਰਾਣੇ ਮੈਂਬਰ ਨੇ, ਸਿਰਕੱਢ ਮੈਂਬਰ ਨੇ। ਉਹਨਾਂ ਦੀ ਕਿਤਾਬ ਹੈ ਤੇ ਅਸੀਂ ਪੁਰਜ਼ੋਰ ਉਹਨਾਂ ਦੀ ਮਦਦ ਕਰ ਰਹੇ ਹਾਂ, ਇਹ ਸਹਿਯੋਗ ਕਰ ਰਹੇ ਹਾਂ ਸਾਹਿਤ ਜਾਗਰਤੀ ਸਭਾ ਵੱਲੋਂ। ਹਰਵਿੰਦਰ ਸਿੰਘ ਜੀ ਨੂੰ ਬੇਨਤੀ ਕਰਾਂਗਾ, ਹਰਵਿੰਦਰ ਜੀ, ਆ ਕੇ ਤੁਸੀਂ ਸਤਪਾਲ ਮਾਨ ਜੀ ਦਾ ਸਵਾਗਤ ਕਰੋਗੇ। ਸਾਡੇ ਦੋਨੋਂ ਜੋ VIPs ਨੇ।
ਮੈਂ ਸਤਪਾਲ ਸਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਸ ਦੇ ਸਦਕਾ ਹੀ ਅਸੀਂ ਅੱਜ, ਹੈ ਨਾ, ਰੂਬਰੂ ਹੋਏ ਹਾਂ ਇੱਕ ਦੂਜੇ ਦੇ, ਜੋ ਕਿ ਸਾਹਿਤ ਨਾਲ, ਜੋ ਕਿ ਅੱਜ ਦੀ ਜਨਰੇਸ਼ਨ ਜਿਵੇਂ ਕਿ ਸਮਾਰਟਫੋਨਾਂ ਵਿੱਚ ਬਹੁਤ ਵੜੀ ਹੋਈ ਹੈ ਨਾ। ਇਸ ਦੇ ਨਾਲ ਹੀ ਮੈਂ ਸਰ ਨੂੰ ਐਂ ਕਹਿ ਰਹੀ ਹਾਂ ਵੀ ਸਾਹਿਤ ਨਾਲ ਜੋੜਨ ਲਈ ਉਹ ਜਿਵੇਂ ਕਿ Supan Udari ਚੈਨਲ ਦੀ ਸ਼ੁਰੂਆਤ ਕੀਤੀ ਹੈ।
ਕਿਤਾਬ ਰਿਲੀਜ਼ ਹੋ ਰਹੀ ਹੈ, ਪਲੀਜ਼ ਸਾਰੇ ਤਾਲੀਆਂ ਮਾਰ ਕੇ ਇਸ ਬੁੱਕ ਦਾ ਸਵਾਗਤ ਕਰੋ। ਗਿੱਲ ਸਾਹਿਬ ਰੂਪਚੰਦ ਸ਼ਰਮਾ ਜੀ ਨੂੰ ਸਨਮਾਨਿਤ ਕਰ, ਤਾਲੀਆਂ ਮਾਰ ਕੇ ਸਵਾਗਤ ਕਰ ਦਿਓ, ਕਿਉਂਕਿ ਉਹਨਾਂ ਨੇ ਜਾਣਾ ਹੈ, ਰੁਝੇਵੇਂ ਬਹੁਤ ਹੁੰਦੇ ਨੇ VIPs ਦੇ। ਵੈਸੇ ਤਾਂ ਗਿੱਲ ਸਾਹਿਬ ਸਾਡੇ ਲਈ VIP ਨਹੀਂ, ਕਿਉਂਕਿ ਸਾਡੇ ਫੈਮਿਲੀ ਮੈਂਬਰ ਹੀ ਨੇ, ਉਹਨਾਂ ਕੋਲ ਹੀ ਅਸੀਂ ਜਾਣਾ ਹੁੰਦਾ ਹਰ time. Thank you very much. ਜੋ ਚੈਨਲ ਦੀ ਟੀਮ ਹੈ, ਗਿੱਲ ਸਾਹਿਬ ਵੱਲੋਂ ਉਹਨਾਂ ਦਾ ਸਨਮਾਨ ਕਰਵਾ ਦਈਏ। ਹੋ ਗਈ ਖੁਸ਼ਪ੍ਰੀਤ? ਹਾਂ, ਸਨੋਵੀ ਸਿੰਘ ਬੇਟੇ ਆ ਜਾਓ। ਇਹ ਗਿੱਲ ਸਾਹਿਬ ਸਾਡੀ ਚੈਨਲ ਦੀ ਐਡੀਟਰ ਹੈ। ਇਹ ਜਿੰਨਾ ਆਪਾਂ ਰਿਕਾਰਡ ਕਰਦੇ ਆ, ਉਹਨੂੰ ਸਾਰਾ ਐਡਿਟ ਕਰਦੀ ਹੈ। ਇਹ ਦੋਹਤੀ ਹੈ, ਇਹ ਦੋਹਤ ਮਾਨ ਹੈ ਸਾਡੀ। ਅੱਗੇ ਸੋਨੀ ਸੰਧੂ, ਜੋ ਸਾਡੇ ਚੈਨਲ ਦੀ ਮੁੱਖ ਸਲਾਹਕਾਰਾ ਹੈ। ਸੋਨੀ, ਆ ਜਾ ਬੇਟਾ ਤੁਸੀਂ। ਇਹ ਸੋਨੀ ਨੂੰ ਮਿਲਾ ਰਿਹਾ ਗਿੱਲ ਸਾਹਿਬ ਤੁਹਾਨੂੰ। ਇਹ ਕੁੜੀ ਵੈਸੇ ਤਾਂ ਕਹਿੰਦੇ ਵੀ ਘਰ ਹੀ ਰਹਿੰਦੀ ਹੈ, ਪਰ ਇਹ ਕਵਿਤਾ ਬਹੁਤ ਤਿੱਖੀ ਲਿਖਦੀ ਹੈ ਇਹ। ਠੀਕ ਹੈ। ਲੇਖਕ ਗੀਤਕਾਰ ਗੁਰਜੀਤ ਰਾਜੂ, ਇਹ ਸਾਡਾ ਛੋਟਾ ਵੀਰ ਹੈ, ਬਹੁਤ ਅੱਛਾ, ਸਾਡੇ ਮੰਚ ਨਾਲ ਵੀ ਪੁਰਾਣਾ ਜੁੜਿਆ। ਇਹ ਫਾਊਂਡਰ ਮੈਂਬਰ ਨੇ ਇਸ ਮੰਚ ਦੇ, ਸਾਹਿਤ ਜਾਗਰਤੀ ਸਭਾ ਦੇ ਵੀ, ਪਰ ਅੱਜ ਕੱਲ੍ਹ ਚੈਨਲ ਨਾਲ ਜੁੜੇ ਹੋਏ ਨੇ।
ਜੀ, ਇੱਥੇ ਮੌਜੂਦ ਸਾਰੇ ਹੀ ਮੇਰੇ ਤੋਂ ਬਹੁਤ ਹੀ ਜ਼ਿਆਦਾ, ਮੈਂ ਕਹਾਂ ਕਿ ਗਿਆਨਵਾਨ, ਸੂਝਵਾਨ, ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ, ਇੱਕ ਇੱਕ ਪਲ ਤੇ, ਇੱਕ ਇੱਕ ਪੈਰ ਤੇ, ਕਦਮ ਕਦਮ ਤੇ, ਸਭ ਨੂੰ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਰੂਪਚੰਦ ਸ਼ਰਮਾ ਸਰ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਇਹਨਾਂ ਦੀ ਇਸ ਪੁਸਤਕ ਦੇ ਲਈ। ਤੇ ਬਹੁਤ ਵਧੀਆ ਤਰੀਕੇ ਦੇ ਨਾਲ ਨਰੂਲਾ ਸਰ ਨੇ ਸਾਨੂੰ ਸਾਰਿਆਂ ਨੂੰ ਪੁਸਤਕ ਦੇ ਜਿਹੜੇ ਆ, ਕਹੀਏ ਵੀ ਇੱਕ ਇੱਕ ਪੇਜ ਸਾਨੂੰ ਦਿਖਾ ਦਿੱਤਾ ਵੀ ਇਹਦੇ ਵਿੱਚ ਕੀ ਕੁਝ ਦੇਖਣ ਵਾਲਾ ਹੈ, ਕੀ ਕੁਝ ਸਮਝਣ ਵਾਲਾ ਹੈ। ਸੋ ਮੈਨੂੰ ਅਕਸਰ ਹੀ ਬੜਾ ਚੰਗਾ ਲੱਗਦਾ ਹੈ ਜਦੋਂ ਮੈਂ ਇਸ ਤਰ੍ਹਾਂ ਦੀਆਂ ਗੈਦਰਿੰਗਸ ਤੇ ਆਉਂਦੀ ਹਾਂ ਤੇ ਇੱਕ ਗੱਲ ਮੈਂ ਗਿੱਲ ਸਰ ਬਾਰੇ ਕਹਾਂਗੀ ਕਿ ਬਈ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਫੰਕਸ਼ਨ ਕਿਉਂ ਨਾ ਹੋਵੇ, ਇਹ ਹਮੇਸ਼ਾ ਪਹੁੰਚਦੇ ਆ। ਮਤਲਬ ਬਹੁਤ ਹੈਰਾਨੀ ਦੀ ਗੱਲ ਹੈ ਕਿ ਬਈ ਸਾਡੀ ਜੋ ਪੀੜ੍ਹੀ ਹੈ, ਜੀ ਬਿਲਕੁਲ, ਮੈਂ ਤਾੜੀਆਂ ਜ਼ਰੂਰ ਮੰਗ ਕਰਾਂਗੀ ਤੁਹਾਡੇ ਤੋਂ, ਪਹਿਲਾਂ ਮੈਨੂੰ ਐਵੇਂ ਗੱਲ ਪੂਰੀ ਕਰ ਲਵਾਂ ਕਿ ਸਾਡੀ ਜਿਹੜੀ ਪੀੜ੍ਹੀ ਹੈ ਨਾ, ਬੜੀ ਸੰਗਾਊ ਜਿਹੀ ਕਿਸਮ ਦੀ ਹੈ ਵੀ ਲੈ ਮੈਂ ਉੱਥੇ ਜਾ ਕੇ ਕੀ ਕਰੂੰ, ਉੱਥੇ ਮੇਰਾ ਕੀ ਕੰਮ ਹੈ। ਪਰ ਮੇਰਾ ਖਿਆਲ ਹੈ ਵੀ ਜੋ ਇਸ ਤਰ੍ਹਾਂ ਦੀਆਂ ਗੈਦਰਿੰਗਸ ਹੁੰਦੀਆਂ ਨੇ, ਉਸ ਤੋਂ ਸਾਡੇ ਵਰਗੇ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਸਾਨੂੰ ਮਨ ਮਾਰ ਕੇ ਵੀ ਜਾਂ ਕਹਿ ਲਈਏ ਵੀ ਨਾ ਚਾਹੁੰਦੇ ਹੋਏ ਵੀ ਆਉਣਾ ਚਾਹੀਦਾ ਹੈ, ਕਿਉਂਕਿ ਸਾਨੂੰ ਬਹੁਤ ਕੁਝ ਸਿਖਾਇਆ ਜਾਂਦਾ। ਸੋ ਇੱਕ ਵਾਰ ਗਿੱਲ ਸਰ ਦੇ ਲਈ ਬਹੁਤ ਜ਼ਬਰਦਸਤ ਕਲੈਪਿੰਗ ਸਾਰਿਆਂ ਵੱਲੋਂ। ਤੇ ਸਤਪਾਲ ਮਾਨ ਜੋ ਕਿ ਮੇਰੇ ਭਰਾ ਨੇਗੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਿ ਜਿਵੇਂ ਇੱਕ ਵਾਰ ਉਹਨਾਂ ਨੇ ਗੱਲ ਕੀਤੀ ਵੀ ਆਪਾਂ ਕੋਈ ਇਸ ਤਰ੍ਹਾਂ YouTube ਤੇ ਕੋਈ ਚੈਨਲ ਚਲਾਉਣਾ ਹੈ, 2017 ਕੁ ਦੀ ਗੱਲ ਹੈ ਇਹ ਮੇਰਾ ਖਿਆਲ, ਤਾਂ ਇਹਨਾਂ ਨੇ ਕਿਹਾ ਵੀ ਆਪਾਂ ਕੋਈ ਨਾਮ ਰੱਖੀਏ ਇਹੋ ਜਿਹਾ। ਤਾਂ ਫਿਰ ਇਹਨਾਂ ਨੂੰ ਵੈਸੇ ਹੀ ਜਿਵੇਂ ਚਲਦੇ ਚਲਦੇ ਆਪਣੇ ਦਿਮਾਗ ਦੇ ਵਿੱਚ ਆ ਜਾਂਦਾ, ਤਾਂ ਇੱਕ ਨਾਮ ਮੈਂ ਸੁਜੈਸਟ ਕੀਤਾ ਕਿ ਵੀ ਆਪਾਂ Supan Udari ਨਾਮ ਰੱਖਦੇ ਹਾਂ। ਸੋ ਇਹਨਾਂ ਨੇ ਮੰਨਿਆ ਇਸ ਗੱਲ ਨੂੰ ਤੇ ਇਸ ਚੈਨਲ ਦੇ ਜ਼ਰੀਏ ਅਸੀਂ ਬਹੁਤ ਨਾਮਵਰ ਸ਼ਖਸੀਅਤਾਂ ਜੋ ਇਲਾਕੇ ਦੀਆਂ, ਉਹਨਾਂ ਦੀ ਅਸੀਂ ਇੰਟਰਵਿਊ ਕਰਦੇ ਹਾਂ ਔਰ ਉਸ ਇੰਟਰਵਿਊ ਕਰਨ ਦਾ ਮਾਣ ਸੁਭਾਗ ਮੈਨੂੰ ਪ੍ਰਾਪਤ ਹੁੰਦਾ ਹੈ। ਸੋ ਇਸ ਲਈ ਮੈਂ ਸਤਪਾਲ ਮਾਨ ਸਰ ਦੀ ਵੀ ਬਹੁਤ ਜ਼ਿਆਦਾ ਬਾਈ ਜੀ ਦੀ ਧੰਨਵਾਦ ਕਰਦੀ ਹਾਂ। ਤੇ ਹਰ ਵਾਰ ਜਦੋਂ ਮੈਂ ਇਸ ਤਰ੍ਹਾਂ ਦੀਆਂ ਗੈਦਰਿੰਗਸ ਦੇ ਵਿੱਚ ਆਉਂਦੀ ਹਾਂ ਤਾਂ 2, 4, 5, 7 ਚਿਹਰੇ ਮੈਨੂੰ ਹੋਰ ਮਿਲ ਜਾਂਦੇ ਆ ਤੇ ਫਿਰ ਮੈਂ ਬਾਈ ਜੀ ਨੂੰ ਕਹਿੰਦੀ ਹੁੰਦੀ ਹਾਂ, ਬਾਈ ਜੀ ਅਗਲੀ ਵਾਰ ਹੁਣ ਆਪਾਂ ਇਹਨਾਂ ਦੀ ਇੰਟਰਵਿਊ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਆਏ, ਤੁਸੀਂ ਪਹੁੰਚੇ। ਤੁਹਾਡੇ ਸਾਰਿਆਂ ਦੇ ਵੱਲੋਂ ਮੈਂ ਇੱਕ ਵਾਰ ਫਿਰ ਤੋਂ ਸਰ ਨੂੰ ਇਹਨਾਂ ਦੀ ਨਵੀਂ ਪੁਸਤਕ ਦੇ ਲਈ ਵਧਾਈ ਦਿੰਦੀ ਹਾਂ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਨਿਰਾ ਪੂਰਾ ਸੱਚ ਹੈ ਇਹ, ਨਿਰਾ ਪੂਰਾ ਸੱਚ ਹੈ ਇਹ, ਟੁੱਟ ਚੁੱਕੇ ਹਾਂ ਅਸੀਂ ਰੂਹ ਤਿੱਕਰ। ਸਾਡੇ ਪਿੰਡੇ ਤੇ ਪਈਆਂ ਤਰੇੜਾਂ ਦਿਖਦੀਆਂ ਨਹੀਂ ਸਾਨੂੰ। ਨਿਰਾ ਪੂਰਾ ਸੱਚ ਹੈ ਇਹ, ਟੁੱਟ ਚੁੱਕੇ ਹਾਂ ਅਸੀਂ ਰੂਹ ਤਿੱਕਰ। ਸਾਡੇ ਪਿੰਡੇ ਤੇ ਪਈਆਂ ਤਰੇੜਾਂ ਦਿਖਦੀਆਂ ਨਹੀਂ ਸਾਨੂੰ। ਬੇਗਾਨਾ ਜਦ ਵੀ ਪੁੱਛਦਾ ਠੀਕ ਹੋ, ਬੇਗਾਨਾ ਜਦ ਵੀ ਪੁੱਛਦਾ ਠੀਕ ਹੋ, ਤਾਂ ਉਹਨਾਂ ਤਰੇੜਾਂ ਦੀ ਵਿੱਥ ਵਿੱਚ ਮੁਸਕਰਾਉਂਦਿਆਂ ਕਹਿ ਦਈਦਾ, ਬਿਲਕੁਲ। ਨਿਰਾ ਪੂਰਾ ਸੱਚ ਇਹ ਵੀ ਕਿ ਸਭ ਤੋਂ ਵੱਡਾ ਜ਼ਖਮ ਉਹ ਨਹੀਂ ਸੀ ਜੋ ਹੋਇਆ ਹੀ ਨਹੀਂ, ਸਗੋਂ ਉਹ ਸੀ ਜਿਸ ਦੀ ਅਸੀਂ ਖੁਦ ਨੂੰ ਆਦਤ ਪਾ ਲਈ ਤੇ ਭਾਲ ਲਿਆ ਸਕੂਨ ਉਹਦੀ ਹੀ ਹੋਂਦ ਵਿੱਚ। ਨਿਰਾ ਪੂਰਾ ਸੱਚ ਇਹ ਵੀ ਕਿ ਜਿਸ ਕਵਿਤਾ ਨੂੰ ਪੜ੍ਹ ਸੁਣ ਕਵਿਤਾ ਦੇ ਆਸ਼ਕਾਂ ਨੇ ਵਾਹ ਵਾਹ ਕੀਤੀ, ਉਸਨੇ ਪਿੰਡਾ ਹੀ ਨਹੀਂ ਰੂਹ ਤੱਕ ਨੂੰ ਛਲਨੀ ਕਰ ਰੱਖਿਆ ਹੈ। ਨਿਰਾ ਪੂਰਾ ਸੱਚ ਇਹ ਵੀ ਅਸੀਂ ਕਵਿਤਾ ਨਹੀਂ, ਕਵਿਤਾ ਸਾਨੂੰ ਲਿਖਦੀ ਹੈ। ਨਿਰਾ ਪੂਰਾ ਸੱਚ ਇਹ ਵੀ ਕਿ ਅਸੀਂ ਕਵਿਤਾ ਨਹੀਂ, ਕਵਿਤਾ ਲਿਖਦੀ ਹੈ ਸਾਨੂੰ, ਠੀਕ ਉਸੇ ਤਰ੍ਹਾਂ ਜਿਵੇਂ ਤੂੰ ਮੈਨੂੰ ਤੇ ਮੈਂ ਤੈਨੂੰ। ਬਹੁਤ ਬਹੁਤ ਧੰਨਵਾਦ ਜੀ, thank you.
ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਪ੍ਰੋਫੈਸਰ ਨਰੂਲਾ ਜੀ, ਸਤਪਾਲ ਮਾਨ ਜੀ, ਤੇ ਅੱਜ ਦੀ ਜਿਹੜੀ ਕਿਤਾਬ ਰਿਲੀਜ਼ ਹੋਈ ਹੈ, ਉਸ ਦੇ ਲੇਖਕ ਰੂਪ ਸ਼ਰਮਾ ਜੀ, ਤੇ ਤੁਸੀਂ ਸਾਰੇ ਹੀ ਬੜੇ ਮੌਜੂਦ ਸ਼ਖਸੀਅਤ ਤੋਂ ਬਿਰਾਜਮਾਨ ਹੋਏ ਆ। ਜੇ ਆਪਾਂ ਨਾਂ ਬੋਲਣ ਲੱਗ ਗਏ ਤਾਂ ਸ਼ਾਇਦ ਜਿਹੜਾ ਟਾਈਮ ਹੈ ਮੇਰਾ ਨਾਂ 'ਚ ਹੀ ਲੰਘ ਜੇ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਜਦੋਂ ਮੈਨੂੰ ਮਾਨ ਸਾਹਿਬ ਦਾ ਫੋਨ ਆਇਆ ਵੀ ਪਾਂਡਵ ਬਨਵਾਸ ਨਾਂ ਦੀ ਕਿਤਾਬ ਉਹ ਆਪਾਂ ਰਿਲੀਜ਼ ਕਰਨੀ ਹੈ, ਤੇ ਮੇਰੇ ਜ਼ਿਹਨ ਵਿੱਚ ਮਹਾਭਾਰਤ ਦਾ ਉਹ ਜੰਗ, ਕੁਰਕਸ਼ੇਤਰ ਦਾ ਜੰਗ ਘੁੰਮਿਆ, ਤੇ ਮੈਨੂੰ ਉਮੀਦ ਸੀ, ਮੈਂ ਕਿਤਾਬ ਵੇਖੀ ਨਹੀਂ ਸੀ, ਮੈਂ ਪੜ੍ਹਨ ਤਾਂ ਦੂਰ ਦੀ ਰਹੀ, ਤੇ ਮੈਨੂੰ ਇਹ ਜਾਪਿਆ ਵੀ ਉਹ ਸਾਡੇ ਜੋ ਨਾਇਕ ਨੇ, ਮਹਾਭਾਰਤ ਦੇ ਨਾਇਕ, ਪੰਜਾਂ ਭਰਾਵਾਂ, ਪਾਂਡਵ ਭਰਾਵਾਂ ਦੀ ਗੱਲ ਕੀਤੀ ਹੋਵੇਗੀ। ਤੇ ਇੱਥੇ ਜਦੋਂ ਨਰੂਲਾ ਸਾਹਿਬ ਦੇ ਵਿਚਾਰ ਸੁਣੇ ਤੇ ਉਸ ਕਿਤਾਬ ਦਾ ਜਿਹੜਾ ਵਿਸ਼ਲੇਸ਼ਣ ਕੀਤਾ, ਮੈਂ ਸਮਝਦਾ ਲੇਖਕ ਉਹ ਹੁੰਦਾ ਹੈ, ਲੇਖਕ ਦਾ ਫਰਜ਼ ਹੁੰਦਾ ਹੈ ਹਿਸਟਰੀ ਨੂੰ ਰਿਪੀਟ ਕਰਦੇ ਹੋਏ ਉਹਦੇ ਵਿੱਚੋਂ ਉਹ ਚੰਗਿਆਈਆਂ ਆਪਦੇ ਪਾਠਕਾਂ 'ਚ ਲੈ ਕੇ ਜਾਣ, ਜਿਨ੍ਹਾਂ ਦੇ ਨਾਲ ਉਸ ਪਾਠਕ ਦਾ ਮਨ ਦੇਸ਼ ਪ੍ਰਤੀ, ਕੌਮ ਲਈ ਸਮਰਪਿਤ ਹੋ ਜੇ। ਉਹ ਲੇਖਕ ਦੀ ਕਾਮਯਾਬੀ ਹੁੰਦੀ ਹੈ। ਬਹੁਤ ਸਾਰੀਆਂ ਕਿਤਾਬਾਂ, ਢੇਰ ਸਾਰੀਆਂ ਕਿਤਾਬਾਂ ਲਿਖੀਆਂ ਪਈਆਂ। ਇਹਦੇ ਵਿੱਚੋਂ ਕਈਆਂ ਚੋਂ, ਬਹੁਤਿਆਂ ਚੋਂ ਮੈਂ ਕਹਿਣਾ ਹੁੰਦਾ, ਉਹਦੇ 'ਚ ਵੱਡੇ ਲੇਖਕ ਵੀ ਰੁਲ ਜਾਂਦੇ ਆ। ਉਹਦਾ ਟਾਈਟਲ ਕੁਛ ਹੋਰ ਹੁੰਦਾ, ਜਦੋਂ ਕਿਤਾਬ ਫਰੋਲਦੇ ਆ ਉਹਦੇ ਵਿੱਚ ਕੁਛ ਵੀ ਨਹੀਂ ਹੁੰਦਾ, ਤੇ ਉਹ ਫਿਰ ਚੰਗੇ ਰਾਈਟਰਾਂ ਦੀਆਂ ਕਿਤਾਬਾਂ ਨੂੰ ਵੀ ਇਗਨੋਰ ਕਰ ਦਿੰਦੇ ਆ, ਕਹਿੰਦੇ ਇਹਦੇ 'ਚ ਵੀ ਆਹੀ ਕੁਛ ਹੋਊਗਾ। ਪਰ ਮਾਣ ਹੈ ਰੂਪਚੰਦ ਹੋਰਾਂ ਤੇ, ਸ਼ਰਮਾ ਜੀ ਹੋਰਾਂ ਤੇ। ਮੈਨੂੰ ਲੱਗਦਾ ਬਹੁਤ ਚਿਰ ਪਹਿਲਾਂ ਇਹਨਾਂ ਨੂੰ ਰਾਈਟਿੰਗ ਦੇ ਵਿੱਚ ਆ ਜਾਣਾ ਚਾਹੀਦਾ ਸੀ, ਭਾਵੇਂ ਕਵੀਸ਼ਰੀ ਕਰਦੇ ਸੀ, ਪਰ ਹੁਣ ਵੀ ਵੱਡੀ ਉਮੀਦ ਹੈ, ਆਏ ਸਾਲ ਇੱਕ ਕਿਤਾਬ ਤਾਂ ਲਿਖ ਹੀ ਦਿਆ ਕਰੋ ਜੀ। ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਸਭ ਤੋਂ ਪਹਿਲਾਂ ਕਾਵਿ ਆਇਆ, ਕਾਵਿ ਤੋਂ ਬਾਅਦ ਕਹਾਣੀ ਆਈ, ਕਹਾਣੀ ਤੋਂ ਬਾਅਦ ਨਾਵਲ, ਤੇ ਜੋ ਵਾਰਤਕਤਾ ਉਹ ਅੱਗੇ ਚੱਲਦੀ ਹੈ। ਕਾਵਿ ਦੇ ਵਿੱਚ ਗੱਲ ਕਹਿਣੀ, ਥੋੜ੍ਹੇ ਸ਼ਬਦਾਂ ਦੇ ਵਿੱਚ ਵੱਡੀ ਗੱਲ ਕਹਿ ਜਾਣੀ ਦੀ ਕਲਾ ਹੁੰਦੀ ਹੈ। ਸੋ ਮੈਂ ਤੁਹਾਡਾ ਬਹੁਤਾ ਸਮਾਂ ਨਾ ਲਵਾਂ, ਮੈਂ ਵਧਾਈ ਭੇਜਦਾ ਸ਼ਰਮਾ ਜੀ ਨੂੰ ਤੇ ਮਾਣ ਮਹਿਸੂਸ ਕਰਦਾ ਵੀ ਸਾਨੂੰ ਨਰੂਲਾ ਜੀ ਨੂੰ ਸੁਣਨ ਦਾ ਟਾਈਮ ਮਿਲਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਵੀ ਇਹ ਜਿਹੜੀ ਕਿਤਾਬ ਹੈ, ਇਸ ਨੂੰ ਪੜ੍ਹ ਕੇ ਪੜ੍ਹਨ ਵਾਲੇ ਦੇ ਮਨ ਦੇ ਵਿੱਚ ਉਹ ਜਗਿਆਸਾ ਪੈਦਾ ਹੋਏਗੀ ਜਿਹੜੀ ਸਾਡੀ ਸੰਸਕ੍ਰਿਤੀ ਕਹਿੰਦੀ ਹੈ, ਜੋ ਸਾਡਾ ਇਤਿਹਾਸ ਕਹਿੰਦਾ ਹੈ, ਤਾਂ ਕਿ ਅਸੀਂ ਦੇਸ਼ ਕੌਮ ਲਈ ਕੁਛ ਕਰਨ ਦਾ ਮਾਦਾ ਪੈਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਜਿਹੜੇ ਮੇਰੇ ਵੀਰ ਭੈਣਾਂ ਮੇਰੇ ਇਸ ਛੋਟੇ ਜਿਹੇ ਪ੍ਰੋਗਰਾਮ 'ਤੇ ਜੋ Supan Udari ਚੈਨਲ ਵੱਲੋਂ ਉਲੀਕਿਆ ਗਿਆ ਹੈ, ਪਹੁੰਚੇ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਦਾ ਕਹਿੰਦਾ। ਇਸ ਦੇ ਨਾਲ ਹੀ ਸਾਡੀ ਸਾਹਿਤ ਜਾਗਰਤੀ ਸਭਾ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਹੋਣ ਲੱਗਿਆ ਹੈ। ਮੈਨੂੰ ਵੀ ਕਿਹਾ ਹੈ ਵੀ ਤੁਸੀਂ ਪਹਿਲਾਂ ਤੁਸੀਂ ਸੁਣਾ ਦਿਓ, ਫਿਰ ਹੀ ਦੂਜੇ ਬੁਲਾਰਿਆਂ ਨੂੰ ਬੁਲਾਵਾਂਗੇ। ਮੈਂ ਜਿਹੜੀ ਅੱਜ ਕਵਿਤਾ ਬੋਲਣ ਲੱਗਿਆ ਉਹ ਇਹ ਹੈ, ਗੁਰੂ ਗੋਬਿੰਦ ਸਿੰਘ ਜੀ ਹੇਮਕੁੰਟ ਦੀ ਤਪੱਸਿਆ ਕਰ ਰਹੇ ਸੀ। ਸਰਬ ਸ਼ਕਤੀਮਾਨ ਭਗਵਾਨ ਜੀ ਜੋ ਪ੍ਰਗਟ ਹੋਏ ਸ਼ਿਵਾਂ ਦੇ ਰੂਪ ਵਿੱਚ। ਸਰਬ ਸ਼ਕਤੀ ਭਗਵਾਨ ਕਿਸੇ ਵੀ ਰੂਪ ਦੇ ਵਿੱਚ ਕਿਸੇ ਨੂੰ ਵੀ ਦਰਸ਼ਨ ਦੇ ਦੇਣ, ਕਿਉਂਕਿ ਉਹ ਤਾਂ ਹਰੇਕ ਰੂਪ ਕੱਢ ਸਕਦੇ ਨੇ। ਉਹਨਾਂ ਨੂੰ ਆ ਕੇ ਕਹਿਣ ਲੱਗੇ ਵੀ ਬੇਟਾ ਦੁਸ਼ਟ ਦਮਨ, ਤੇਰੀ ਤਪੱਸਿਆ ਪੂਰੀ ਹੋ ਗਈ ਹੈ, ਪਰ ਮਾਤ ਲੋਕ ਚੋਂ ਮੈਨੂੰ ਬਹੁਤ ਸਾਰੀਆਂ ਸੁਨੇਹੇ ਆਏ ਹੈ, ਉੱਥੇ ਜ਼ੁਲਮ ਹੋ ਰਿਹਾ ਹੈ। ਉੱਥੇ ਔਰੰਗਜ਼ੇਬ ਬਾਦਸ਼ਾਹ ਤੇ ਹੋਰ ਮੁਗਲ ਬਾਦਸ਼ਾਹ ਵੱਲੋਂ ਬੜੇ ਜ਼ੁਲਮ ਉਠਾਏ ਜਾ ਰਹੇ ਹੈ, ਜਨਤਾ ਬਹੁਤ ਦੁਖਿਆਰੀ ਹੈ। ਉਹਨਾਂ ਦਾ ਦੁੱਖ ਨਿਵਾਰਨ ਕਰਨ ਲਈ ਮੈਂ ਤੇਰੀ ਡਿਊਟੀ ਲਾ ਰਿਹਾ। ਉੱਥੇ ਜਾਣ ਵਾਸਤੇ ਸ਼ਕਤੀਆਂ ਤੈਨੂੰ ਪਹਿਲਾਂ ਹੀ ਪ੍ਰਦਾਨ ਕਰਤੀਆਂ, ਪਰ ਜੇ ਇਸ ਤੋਂ ਬਿਨਾਂ ਹੋਰ ਵੀ ਤੈਨੂੰ ਕੁਛ ਚਾਹੀਦਾ ਉਹ ਤੂੰ ਮੈਥੋਂ ਲੈ ਜਾ, ਪਰ ਜਨਤਾ ਦਾ ਪੂਰਾ ਕਲਿਆਣ ਕਰਨਾ ਹੈ, ਹਰ ਸੁੱਖ ਦੇਣ ਦਾ ਯਤਨ ਕਰਨਾ ਹੈ। ਮੇਰਾ ਇਹ ਗੱਲ ਕਹਿ ਕੇ ਸਰਵ ਸ਼ਕਤੀਮਾਨ ਸ਼ਿਵਾ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਤ ਲੋਕ 'ਚ ਭੇਜਦੇ ਨੇ। ਮੈਂ ਇੱਥੋਂ ਕਵਿਤਾ ਸ਼ੁਰੂ ਕਰਨ ਲੱਗਿਆ। ਇਹ ਮੇਰੇ ਪਾਂਡਵ ਬਨਵਾਸ ਕਿੱਸੇ ਦੇ ਵਿੱਚ ਫੁਟਕਲ ਛੰਦਾਂ ਵਿੱਚ ਹੈ।
ਬਹੁਤ ਇੱਕ ਸਿਆਣੇ ਬੰਦੇ ਨੇ ਕਿਹਾ, ਜਿਵੇਂ ਆਪਾਂ ਕਹਿੰਦੇ ਕਿ ਇੰਜੀਨੀਅਰ ਇੱਕ ਘਰ ਤਾਂ ਬਣਾ ਦੂ, ਡਾਕਟਰ ਸਰੀਰ ਨੂੰ ਤਾਂ ਠੀਕ ਕਰ ਦੂ, ਪਰ ਮਨ ਨੂੰ ਕੌਣ ਸੈੱਟ ਕਰੂ? ਉਹ ਸਾਹਿਤਕਾਰ ਠੀਕ ਕਰਨਗੇ। ਔਰ ਜਿਹੜੇ ਸਾਹਿਤਕਾਰ ਹੈ, ਮੈਨੂੰ ਲੱਗਦਾ ਉਹ ਸਾਡੇ ਕਲਚਰ ਨਾਲ, ਸਾਡੇ ਸਮਾਜ ਨਾਲ ਬਹੁਤ ਚੰਗੀ ਤਰ੍ਹਾਂ ਸਾਨੂੰ ਜੋੜਦੇ ਆ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਹਰ ਕੋਈ ਬੰਦਾ ਡਿਪਰੈਸ ਹੈ, ਮਨ ਤੋਂ ਅਪਸੈਟ ਹੈ, ਤਾਂ ਇੱਕ ਇੱਕ ਜਿਹੜੀ ਕਿਤਾਬ ਹੈ ਉਹ ਸਾਨੂੰ ਸਿਰਫ ਪੜ੍ਹਾ ਸਕਦੀ ਹੈ, ਸਾਨੂੰ ਸਿਖਾ ਨਹੀਂ ਸਕਦੀ। ਸਿਖਾ ਕੌਣ ਸਕਦਾ? ਸਾਡੇ ਜਿਹੜੇ ਮਹਾਨ ਜਿਹੜੇ ਸਾਹਿਤਕਾਰ ਸਾਡੇ ਨਾਲ ਬੈਠੇ। ਅੱਜ ਮੈਂ ਇਹਨਾਂ ਦੀਆਂ ਗੱਲਾਂ ਸੁਣੀਆਂ, ਮੈਂ ਫਸਟ ਟਾਈਮ ਇਹ ਪ੍ਰੋਗਰਾਮ ਅਟੈਂਡ ਕੀਤਾ ਔਰ ਮੈਨੂੰ ਇੰਨਾ ਅੱਛਾ ਲੱਗਿਆ ਕਿ ਮੇਰਾ ਦਿਲ ਕਰਦਾ ਕਿ ਸਾਰੇ ਬੱਚਿਆਂ ਨੂੰ ਇਸ ਚੀਜ਼ ਨਾਲ ਜੁੜਨਾ ਚਾਹੀਦਾ। ਇਹ ਚੀਜ਼ਾਂ ਸਾਡੇ ਮਨ ਨੂੰ ਠਹਿਰਾਓ ਦਿੰਦੀਆਂ, ਸਾਨੂੰ ਸਮਾਜ ਦੇ ਵਿੱਚ ਕਿਸ ਤਰ੍ਹਾਂ ਜੀਣਾ ਚਾਹੀਦਾ ਇਹ ਸਿਖਾਉਂਦੀਆਂ, ਔਰ ਮੈਨੂੰ ਇਹ ਸਾਰੀਆਂ ਚੀਜ਼ਾਂ ਦੇਖ ਕੇ ਬਹੁਤ ਚੰਗਾ ਲੱਗਿਆ। ਔਰ ਸਪੈਸ਼ਲੀ ਮੈਂ ਆਪਣੇ ਮਾਸਟਰ ਜੀ ਰੂਪਚੰਦ ਸ਼ਰਮਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਬਹੁਤ ਮੈਨੂੰ ਅੱਜ ਮਾਣ ਮਹਿਸੂਸ ਹੋਇਆ ਕਿ ਉਹਨਾਂ ਨੇ ਆਪਣੀ ਕਿਤਾਬ ਜਿਹੜੀ ਉਹ ਰਿਲੀਜ਼ ਕੀਤੀ, ਔਰ ਅੱਗੇ ਤੋਂ ਵੀ ਇਹ ਇਸੇ ਤਰ੍ਹਾਂ ਹੀ ਆਪਣੀਆਂ ਕਿਤਾਬਾਂ ਰਿਲੀਜ਼ ਕਰਦੇ ਰਹਿਣ ਔਰ ਮੈਂ ਇਹਨਾਂ ਦਾ ਪ੍ਰੋਗਰਾਮ ਅਟੈਂਡ ਕਰਦੀ ਰਵਾਂ, ਮੈਨੂੰ ਕੁਝ ਸਿੱਖਣ ਨੂੰ ਮਿਲੇ। ਬਹੁਤ ਬਹੁਤ ਧੰਨਵਾਦ। Thank you.
जब कभी भी सुनोगे गीत मेरे, संग संग तुम भी गुनगुनाओगे, तुम मुझे, हाँ तुम मुझे यूं भुला ना पाओगे, हाँ तुम मुझे जब कभी भी सुनोगे गीत मेरे, संग संग तुम भी गुनगुनाओगे, हाँ तुम मुझे यूं। वो बहारें वो चांदनी रातें हमने की थी जो प्यार की बातें, वो बहारें वो चांदनी रातें हमने की थी जो प्यार की बातें, वो समा किस तरह भुलाओगे, संग संग तुम भी गुनगुनाओगे कभी।
मुझको देखे बिना करार ना था, एक ऐसा भी दौर गुजरा है। मुझको देखे बिना करार ना था, एक ऐसा भी दौर गुजरा है। झूठे मानो तो पूछ लो दिल से।
ਕੁੜੀਆਂ ਲੋਚਦੀਆਂ ਨੇ, ਕੁੜੀਆਂ ਲੋਚਦੀਆਂ ਨੇ, ਸਦੀਆਂ ਤੋਂ ਲੱਭ ਰਹੀਆਂ ਨੇ ਰਾਹ ਆਜ਼ਾਦ ਹੋਣ ਖਾਤਰ। ਉਹ ਖੁਸ਼ੀਆਂ, ਉਹ ਖੁਸ਼ੀਆਂ ਜੋ ਉਹਨਾਂ ਦੇ ਹਿੱਸੇ ਕਦੇ ਆਈਆਂ ਹੀ ਨਹੀਂ, ਜਦੋਂ ਉਹ ਪੈਦਾ ਹੁੰਦੀ ਆ ਪੱਥਰ ਕਹਿ ਕੇ। ਆਪਣੀ ਜ਼ਿੰਦਗੀ ਦਾ ਉਹ ਅਹਿਮ ਪਲ ਜਿਉਣਾ ਚਾਹੁੰਦੀਆਂ ਨੇ, ਆਪਣੀ ਜ਼ਿੰਦਗੀ ਦਾ ਉਹ ਅਹਿਮ ਪਲ ਜਿਉਣਾ ਚਾਹੁੰਦੀਆਂ ਨੇ, ਜੋ ਗਵਾਚ ਜਾਂਦਾ ਹੈ ਮੁੰਡੇ ਜੰਮੇ ਦੇ ਹਿੱਸੇ ਪਾ ਦਿੱਤਾ ਜਾਂਦਾ ਹੈ। ਸ਼ਰੀਕ ਲੈ ਕੇ ਲੋਕਾਂ ਦੇ ਘਰ ਚਾਈਂ ਚਾਈਂ ਲੱਡੂ ਵੰਡਣ ਦਾ ਮੰਜ਼ਰ। ਉਹ ਹੱਕ ਮੰਗਦੀਆਂ ਨੇ, ਉਹ ਹੱਕ ਮੰਗਦੀਆਂ ਨੇ ਆਪਣੀ ਉਸ ਆਜ਼ਾਦੀ ਦਾ, ਜੋ ਸਦੀਆਂ ਤੋਂ ਇਸ ਦੁਨੀਆ ਨੇ ਖੋਹ ਲਿਆ ਮਾਰ ਕੇ ਝਪੱਟਾ ਉਸ ਦੀ ਬੁੱਕਲ 'ਚੋਂ। ਉਹ ਚਾਹੁੰਦੀਆਂ ਨੇ, ਉਹ ਚਾਹੁੰਦੀਆਂ ਨੇ ਜਿੱਥੇ ਵੀ ਜਾਵਣ ਤਾਂ ਇਸ ਦੁਨੀਆ ਦਾ ਭੋਰਾ ਭੈ ਨਾ ਹੋਵੇ। ਜਦ ਦੇਰ ਹੋਣ ਤੇ ਘਰ ਪਰਤਣ ਤਾਂ ਲਾਲ ਅੱਖਾਂ ਦੀ ਘੂਰੀ ਦਾ ਉਹਨਾਂ ਨੂੰ ਸਾਹਮਣਾ ਨਾ ਕਰਨਾ ਪਵੇ।
ਵਾਹ ਜੀ, ਉਹ ਸੋਨੀ।
ਸਹਿਮ ਨਾ ਜਾਣ, ਸਹਿਮ ਨਾ ਜਾਣ ਇੱਕ ਦਾਬਾ ਵੱਜਣ ਉੱਤੇ ਉਹ ਆਪਣੇ ਅਰਮਾਨ ਦਬਾਵੇ ਨਾ।
ਵਾਹ।
ਜ਼ਿੰਮੇਵਾਰੀ ਦੇ ਤਵੇ ਦੇ ਉੱਤੇ ਜੋ ਸੇਕਦੀਆਂ ਤੇ ਪਰੋਸ ਦਿੰਦੀਆਂ ਨੇ, ਜ਼ਿੰਮੇਵਾਰੀ ਦੇ ਤਵੇ ਉੱਤੇ ਜੋ ਸੇਕਦੀਆਂ ਤੇ ਪਰੋਸ ਦਿੰਦੀਆਂ ਨੇ, ਬੜੇ ਹੀ ਸਲੀਕੇ ਨਾਲ, ਬੜੇ ਹੀ ਸਲੀਕੇ ਨਾਲ ਕਿਸੇ ਦੀ ਥਾਲੀ 'ਚ ਆਪਣੇ ਚਾਅ ਮਲਾਰ, ਆਪਣੇ ਅਹਿਸਾਸ ਭਰਿਆ ਜੀਵਨ। ਹੁਣ ਕੁੜੀਆਂ ਵੀ ਲੋਚਦੀਆਂ ਨੇ ਆਜ਼ਾਦ ਹੋਣਾ, ਆਪਣੇ ਹਿੱਸੇ ਦਾ ਜੀਵਨ ਜਿਉਣਾ। ਧੰਨਵਾਦ।